ਮਾਨਸਾ ਦੇ ਇੱਕ ਪਿੰਡ ਦੀ ਇੱਕ ਦੁੱਖ ਵਾਲੀ ਵੀ ਖਬਰ ਤੇ ਮਾਣ ਵਾਲੀ ਵੀ ਖਬਰ ਹੈ ਕਿ ਅਗਨੀਵੀਰ ਦੇ ਨੌਜਵਾਨ ਜੋ ਕਿ ਸ਼ਹੀਦ ਹੋ ਕੇ ਜਦੋਂ ਉਹਨਾਂ ਦੀ ਜੋੜੀ ਮ੍ਰਿਤਕ ਦੇਹ ਹੈ, ਜਦੋਂ ਘਰ ਤਿਰੰਗੇ ਵਿੱਚ ਲਿਪਟ ਕੇ ਪਹੁੰਚੀ ਤੇ ਘਰ ਵਾਲਿਆਂ ਦਾ ਤਾਂ ਰੋ ਰੋ ਬੁਰਾ ਹਾਲ ਸੀ। ਪਿੰਡ ਵਿੱਚ ਵੀ ਸੁੰਨਸਾਨ ਛਾ ਗਈ ਤੇ ਮਾਹੌਲ ਗਮਗੀਨ ਹੋ ਗਿਆ ਤੇ ਸਰਕਾਰੀ ਸਨਮਾਨਾਂ ਨਾਲ ਉਸ ਨੌਜਵਾਨ ਸ਼ਹੀਦ ਦਾ ਸੰਸਕਾਰ ਕਰ ਦਿੱਤਾ ਗਿਆ। ਪਰ ਦੇਖਣ ਵਾਲੀ ਗੱਲ ਇਹ ਸੀ ਕਿ ਉਸ ਦੇ ਪਿਓ ਜਿੱਥੇ ਗਮ ਵਿੱਚ ਡੁੱਬਿਆ ਸੀ, ਨਾਲ ਉਸ ਨੇ ਉਸ ਆਪਣੇ ਨੌਜਵਾਨ ਪੁੱਤ ਨੂੰ, ਜੋ ਕਿ ਹਾਲੇ 24 ਸਾਲ ਦਾ ਸੀ, ਜਿਸ ਦੀ ਮਾਂ ਤੇ ਭੈਣ ਨੇ ਸੁਪਨੇ ਸੰਜੋਏ ਹੋਏ ਸਨ ਕਿ ਸਾਲ 2 ਸਾਲ ਤੱਕ ਉਸ ਦਾ ਵਿਆਹ ਕਰਾਂਗੇ, ਕਿਉਂਕਿ 2 ਸਾਲ ਪਹਿਲੇ ਹੀ ਉਹ ਅਗਨੀਵੀਰ ਰਾਹੀਂ ਦੇਸ਼ ਦੀ ਫੌਜ ਵਿੱਚ ਸ਼ਾਮਲ ਹੋਇਆ ਸੀ ਤੇ ਜਿਸ ਦਾ ਇਹ ਸ਼ਹੀਦ ਹੋਣਾ ਪਿੰਡ ਵਾਸੀਆਂ ਲਈ ਜਿੱਥੇ ਮਾਣ ਦੀ ਗੱਲ ਤਾਂ ਹੈਗੀ ਏ, ਪਰ ਨਾਲ ਹੀ ਇਹ 24 ਸਾਲ ਦਾ ਨੌਜਵਾਨ ਜਦੋਂ ਤਿਰੰਗੇ ਵਿੱਚ ਲਿਪਟ ਕੇ ਆਇਆ ਤਾਂ ਘਰ ਦੇ ਜੀਆਂ ਦਾ ਦੇਖ ਕੇ ਜੋ ਹਾਲ ਸੀ, ਰੋਣ ਰੋਣ ਹੋ ਗਿਆ। ਤਾਂ ਉੱਥੇ ਪਿਓ ਦੀ ਆਪਾਂ ਗੱਲ ਕਰ ਰਹੇ ਸੀ, ਪਿਓ ਨੇ ਜਿੱਥੇ ਉਸ ਪਿਓ ਨੇ ਜਿਹੜਾ ਉਸ ਲਈ ਰੋਇਆ, ਉਹਨੇ ਨਾਲ ਉਸ ਬੱਚੇ ਨੂੰ ਸਲਾਮੀ ਦਿੱਤੀ, ਨਾਲ ਸ਼ਰਧਾਂਜਲੀ ਵੀ ਦਿੱਤੀ। ਤੇ ਸਪੈਸ਼ਲ ਤੌਰ ਤੇ ਸਿੱਧੂ ਮੂਸੇਵਾਲੇ ਦੇ ਪਿਓ ਬਲਕੌਰ ਸਿੰਘ ਹੋਣੀ ਵੀ ਉੱਥੇ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਕਿਹਾ ਕਿ ਅਗਨੀਵੀਰ ਸਕੀਮ ਜਿਹੜੀ ਹੈ, ਇਸ ਲਈ ਪਹਿਲਾਂ ਵੀ ਕਾਂਗਰਸ ਸਰਕਾਰ ਹੀ ਬੋਲੀ ਸੀ। ਉਸ ਤੇ ਬੋਲਦੇ ਉਹਨਾਂ ਕਿਹਾ ਕਿ ਇਸ ਦੇ ਸ਼ਹੀਦਾਂ ਨੂੰ ਬਣਦਾ ਸਤਿਕਾਰ ਦੇਣਾ ਚਾਹੀਦਾ ਹੈ ਤੇ ਉਹਨਾਂ ਨੇ ਉਸ ਨੌਜਵਾਨ ਨੂੰ ਸ਼ਰਧਾਂਜਲੀ ਪ੍ਰਗਟ ਕੀਤੀ। ਜ਼ਾਹਿਰ ਹੈ ਕਿ ਲੋਕ ਸਭਾ ਦੇ ਇਲੈਕਸ਼ਨਾਂ ਤੋਂ ਬਾਅਦ ਅਗਨੀਵੀਰ ਵਾਲਾ ਜਿਹੜਾ ਕਿੱਸਾ ਬੜਾ ਜ਼ੋਰ ਸ਼ੋਰ ਨਾਲ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਉਠਾਇਆ ਸੀ, ਪਰ ਦੇਖਣਾ ਹੋਵੇਗਾ ਕਿ ਹੁਣ ਜਿਹੜੇ ਮਾਂ-ਪਿਓ ਦਾ 24 ਸਾਲ ਦਾ ਵੱਡਾ ਮੁੰਡਾ ਸੀ ਜਿਹੜਾ ਉਹਨਾਂ ਦਾ, ਉਹ ਜਦੋਂ ਇਸ ਜਹਾਨ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਕਹਿ ਗਿਆ ਤੇ ਹੁਣ ਉਸ ਪਿੱਛੋਂ ਸਰਕਾਰਾਂ ਉਹਨਾਂ ਲਈ ਕੀ ਕਰਦੀਆਂ ਨੇ। ਫਿਲਹਾਲ ਇੰਨੀ ਕੁ ਹੀ ਰਿਪੋਰਟ ਦੇ ਨਾਲ ਇਜਾਜ਼ਤ ਦਿਓ।
ਸੀਗਾ ਜੀ।
ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ ਰਾਜਾ, Sacha Pehera.
ਸ਼ੌਂਕ ਬਸ ਇਹੀ ਸੀਗਾ ਜੀ, ਭਰਤੀ ਜੋ ਵੀ ਦੇ ਉਹਨੇ ਤਿੰਨ ਚਾਰ ਪਹਿਲਾਂ ਭਰਤੀਆਂ ਦੇਖੀਆਂ ਜੀ, ਦੇਖੀ ਗਿਆ ਪਰ ਨਾਕਾਮ ਰਿਹਾ। ਪਰ ਜਦੋਂ ਸਾਡੇ 2 ਸਾਲ ਪਹਿਲਾਂ ਭਰਤੀ ਹੋ ਗਿਆ ਸੀ, ਅਗਨੀਵੀਰ ਸੀ ਅਤੇ ਉਹਦੇ ਕਰਕੇ ਬਸ ਉੱਥੇ ਮੇਰੀ ਵੈਸੇ ਗੱਲ ਨਹੀਂ, ਉੱਦਾਂ ਗੱਲ ਹੋਈ ਸੀਗੀ ਜਿੱਦਾਂ ਡੈਥ ਹੋਈ ਉਹਦੀ ਅਤੇ ਚੈਟ 'ਤੇ ਗੱਲ ਹੋਈ ਹੈ ਜੀ। ਅਤੇ ਮੈਂ ਪਹਿਲਾਂ ਫੋਨ ਵੀ ਲਾਉਂਦਾ ਸੀਗਾ, ਮੈਂ ਕਿਹਾ ਚੱਲ ਵੀ ਕਦੇ ਗੱਲ ਨਹੀਂ ਹੋਈ, ਮੈਂ ਕਿਹਾ ਗੱਲ ਕਰ ਲੈਂਦੇ ਹੈਗੇ, ਅਤੇ ਪਰ ਨਸੀਬ 'ਚ ਮੇਰੀ ਗੱਲ ਹੈ ਨਹੀਂ ਸੀਗੀ। ਮੈਂ ਉਹਨੂੰ ਮੈਨੂੰ ਐਂ ਸੀਗਾ ਵੀ ਕਿਤੇ ਉਹ ਡਿਊਟੀ 'ਤੇ ਨਾ ਹੋਵੇ, ਹੈ ਨਾ। ਮੈਂ ਕਿਹਾ ਵੀ ਡਿਊਟੀ ਕਰਕੇ ਕਈ ਵਾਰ ਬੰਦਾ ਇੱਧਰ ਉੱਧਰ ਫਿਰਦਾ, ਮੈਂ ਕਿਹਾ ਮੈਂ ਤਾਂ ਫੋਨ ਨਹੀਂ ਕੀਤਾ ਅਤੇ ਬਾਅਦ ਵਿੱਚ ਖਬਰ ਮਿਲੀ ਅਤੇ ਕਹਿੰਦੇ ਵੀ ਉਹਦੀ ਡੈਥ ਹੋ ਗਈ ਬਸ।
ਇਹ ਘਰਾਂ 'ਚ ਕੋਈ ਮੈਰਿਜ ਵੀ ਰੱਖੀ ਹੋਈ ਸੀ?
ਹਾਂਜੀ, ਚਾਚੇ ਦੇ ਮੁੰਡੇ ਦੀ ਮੈਰਿਜ ਸੀਗੀ ਜੀ, ਸਕੇ ਚਾਚੇ ਦੇ ਮੁੰਡੇ ਦੀ, ਅਤੇ ਉਹ 17 ਤਰੀਕ ਛੁੱਟੀ ਕਟਾਈ ਹੋਈ ਸੀਗੀ। ਛੁੱਟੀ ਹੁਣ ਆਉਣਾ ਸੀਗਾ ਅਤੇ ਛੁੱਟੀ ਵੀ ਬਸ ਉਹ ਦੋ ਵਾਰੀ ਆਇਆ ਜੀ। ਪਹਿਲਾਂ ਪਹਿਲਾਂ ਇੱਕ ਚਾਚੇ ਦੇ ਮੁੰਡੇ ਦਾ ਵਿਆਹ ਸੀਗਾ, ਉਹ ਤਾਂ ਉਦੋਂ ਦੇਖਿਆ ਨਹੀਂ ਗਿਆ, ਉਦੋਂ ਛੁੱਟੀ ਮਿਲੀ ਨਹੀਂ ਗੀ। ਹੁਣ 17 ਤਰੀਕ ਨੂੰ ਛੁੱਟੀ ਆਉਣਾ ਸੀਗਾ ਅਤੇ ਉਦੋਂ ਬਸ ਛੁੱਟੀ ਆਉਣਾ ਕਿੱਥੇ ਨਸੀਬ 'ਚ ਸੀਗੀ, ਹੈ ਨਾ ਜੀ, ਤੁਹਾਨੂੰ ਪਤਾ ਹੀ ਹੈ।
ਤੁਹਾਡੇ ਨਾਲ ਜਦੋਂ ਗੱਲਬਾਤ ਕਰਦਾ ਸੀ ਫੋਨ ਤੇ ਜਾਂ ਇੱਥੇ ਅਕਸਰ ਪਹਿਲਾਂ ਮਿਲਦਾ ਤਾਂ ਕੀ ਕਹਿੰਦਾ ਰਹਿੰਦਾ ਸੀ, ਕੀ ਉਹਦੀ ਸ਼ੌਂਕ ਕੀ ਸੀ ਜਾਂ ਕੀ ਸੋਚ ਸੀ ਉਹਦੀ?
ਬਸ ਇਹੀ ਕਹਿੰਦਾ ਸੀਗਾ ਜੀ ਵੀ ਬਸ ਹੁਣ ਬਣ ਗਏ, ਚੱਲ ਵੀ ਹੁਣ ਘਰ ਬਾਰ ਦਾ ਕੁਛ ਬਣਾਵਾਂਗੇ, ਹੈ ਨਾ। ਅਤੇ ਉਹਨੂੰ ਕੋਈ ਵੀ ਇੱਦਾਂ ਜੀ ਜਿਵੇਂ ਬੰਦੇ ਫੌਜ ਵਿੱਚ ਜਾਂਦਾ ਜਾਂ ਕੋਈ ਹੁੰਦਾ ਸ਼ੌਂਕ, ਬੁਲਟ ਵਗੈਰਾ ਦਾ ਸ਼ੌਂਕ ਹੁੰਦਾ, ਉਹਨੂੰ ਕੋਈ ਨਹੀਂ ਸੀਗਾ ਇੱਦਾਂ ਜੀ। ਅਤੇ ਹੁਣ ਕਹਿੰਦਾ ਸੀਗਾ ਵੀ ਮੈਂ।